ਪੰਜਾਬੋਂ ਗਈਆਂ ਕੁਝ ਸਟੂਡੈਂਟ ਕੁੜੀਆਂ ਨਾਲ ਉੱਥੇ ਕਿਰਾਏਦਾਰ ਕੀ ਕਰਦੇ ਆ, ਸੁਣੋ ਮਾੜਾ ਜਿਹਾ।
ਲੜਕੀਆਂ ਉੱਥੇ ਅ, ਕਿਤਨੀਆਂ ਤੇ you know ਗੱਡੀ ਵਿੱਚ ਜਾਂ ਡਿਫਰੈਂਟ ਜਗ੍ਹਾ ਤੇ ਅਮ, ਦੇ- ਮਰੀਆਂ ਪਾਈਆਂ ਗਈਆਂ ਹਨ, ਪਰ ਇਹ ਜਿਹੜੀ ਨਿਊਜ਼ ਹੈ ਇਹ ਬਾਹਰ ਨਹੀਂ ਆਉਂਦੀ। ਅਗਰ ਲੈਂਡਲੋਰਡ ਜਾਏ, ਲੜਕੀ ਨੂੰ ਬੋਲੇ ਕਿ ਤੁਮ ਰੈਂਟ ਨਹੀਂ ਪੇ ਕਰਨਾ ਹੈ, ਪਰ you know ਇੱਕ ਕਮਰਾ ਤੈਨੂੰ ਦੇ ਦਿੰਦਾ, ਪਰ you have to share the bed with me, ਤੇ ਉਹ ਫਿਰ ਲੜਕੀ ਸੋਚਦੀ ਹੈ ਕਿ ਭਾਈ ਕੰਮ ਹੈ ਨਹੀਂ ਹੈ, ਕੁਝ ਨਹੀਂ, ਪਰ ਮੈਨੂੰ ਰੈਂਟ ਨਹੀਂ ਪੇ ਕਰਨਾ ਪਏਗਾ, ਘੱਟ ਤੋਂ ਘੱਟ ਮੇਰੇ ਕੋਲ ਥੋੜਾ ਪੈਸਾ ਤੇ ਬਚੇਗਾ ਜੇ ਮੈਂ ਆਪਣੇ ਪੇਰੈਂਟਸ ਨੂੰ ਪੰਜਾਬ ਵਿੱਚ ਭੇਜ।
ਪੰਜਾਬ ਦੇ ਵਿੱਚ ਅ, ਤੋਂ ਕਿੰਨੀਆਂ ਕੁੜੀਆਂ ਅਜਿਹੀਆਂ ਨੇ ਜਿਹੜੀ ਇਸ ਸੈਕਸ ਟ੍ਰੇਡ ਦੇ ਵਿੱਚ ਪੈ ਚੁੱਕੀਆਂ ਨੇ ਔਰ ਕਿੰਨੀਆਂ ਕੁ ਇਹੋ ਜਿਹੀਆਂ ਨੇ ਜਿਹੜੀਆਂ ਸੁਸਾਈਡ
ਸੁਸਾਈਡਲ ਕੇਸਿਸ ਜਿਹੜੇ ਹੁੰਦੇ ਨੇ, ਉਹ ਫਿਊਨਰਲ ਹੋਮਸ ਵਾਲੇ ਦੱਸ ਦਿੰਦੇ ਨੇ ਕਿ ਠੀਕ ਹੈ, you know ਮਹੀਨੇ 'ਚ ਪੰਦਰਾਂ ਬੱਚੇ ਆ ਗਏ ਸੀ, ਮਹੀਨੇ 'ਚ ਸੱਤ ਬੱਚੇ ਆ ਗਏ, ਇਹ ਸਾਨੂੰ ਪਤਾ ਚੱਲ ਜਾਂਦਾ ਹੈ। ਤੇ ਉਹ ਇੱਕ ਫਿਊਨਰਲ ਹੋਮ ਵਿੱਚ ਹੈ, ਤੁਸੀਂ ਇਮੇਜਿਨ ਕਰੋ ਕਿ ਉੱਥੇ ਕਿੰਨੇ ਫਿਊਨਰਲ ਹੋਮਸ ਹੈ। ਹਨ ਉਹ ਲੜਕੀਆਂ ਨੂੰ ਐਕਸਪਲੋਇਟ ਕਰਦੇ ਹਨ ਉੱਥੇ, you know young ਲੜਕੀਆਂ ਉਹਨਾਂ ਨੂੰ ਹਾਇਰ ਕਰ ਲੈਂਦੇ ਪਰ ਦੇ ਐਕਸਪਲੋਇਟ them। ਤੇ ਅਹ, ਇਹ ਆਪਣੇ ਹੀ ਜਿਹੜੇ ਬੰਦੇ ਹਨ ਉਹ ਲੜਕੀਆਂ ਨੂੰ ਐਕਸਪਲੋਇਟ ਕਰ ਰਹੇ। ਬਿਊਟੀ ਸਲੂਨਸ ਹੁੰਦੀਆਂ ਹਨ, ਉਹ ਜੋ ਓਨਰਸ ਹਨ ਉਹ ਦੱਸਦੇ ਹਨ ਕਿ ਇੱਥੇ ਇੱਕ ਬਜ਼ੁਰਗ ਆਦਮੀ ਹੋਏਗਾ ਤੇ ਉਸਦੇ ਨਾਲ ਇੱਕ ਯੰਗ ਲੜਕੀ ਹੁੰਦੀ ਹੈ, ਤੇ ਲ- ਲੜਕੀ ਆਏਗੀ ਆਪਣੇ ਨੇਲਸ ਪਾਲਿਸ਼ ਕਰਾ ਕੇ ਤੇ you know makeup ਕਰਾ ਕੇ ਉਹ ਚਲੀ ਜਾਂਦੀ ਹੈ, ਪਰ ਆਦਮੀ ਬਾਹਰ ਖੜਾ ਹੁੰਦਾ। ਤੇਰੇ ਕੋਲ ਪੈਸਾ ਨਹੀਂ ਹੈ ਤੇ ਤੂੰ you know you can get into sex trade। ਤੇ ਇ- ਇੱਥੇ ਐਟਲੀ ਜੋ ਮਹੀਨੇ 'ਚ ਨਹੀਂ ਕਮਾ ਸਕਦੀ, ਜੋ ਤੇ ਮਹੀਨੇ ਦਾ ਰੈਂਟ ਪੇ ਕਰਨਾ ਪੈਂਦਾ, ਤੂੰ ਕਿਸ ਤਰ੍ਹਾਂ ਪੇ ਕਰੇਂਗੀ? ਤੇ ਇੱਕ ਦਿਨ 'ਚ ਉਹ ਪੈਸਾ ਤੇਰਾ you know ਬਣ ਜਾਏਗਾ।
ਤਾਂ ਕੁਝ ਕੁੜੀਆਂ ਨੂੰ ਕਿਰਾਏਦਾਰਾਂ ਦੇ ਨਾਲ ਬੈੱਡ ਸ਼ੇਅਰ ਕਰਨਾ ਪੈਂਦਾ ਗਾ ਜੇ ਕਿਰਾਇਆ ਨਹੀਂ ਦੇਣਾ ਤਾਂ। ਤੁਸੀਂ ਆਪ ਸੋਚੋ, ਇੰਨੀਆਂ ਮਹਿੰਗੀਆਂ ਫੀਸਾਂ, ਜਦੋਂ ਉੱਥੇ ਕੰਮ ਹੀ ਹੈ ਨਹੀਂ ਤਾਂ ਭਰੀਆਂ ਤਾਂ ਭਰੀਆਂ ਕਿਵੇਂ ਜਾਣਗੀਆਂ? ਕੈਨੇਡਾ ਦਾ ਕੀੜਾ ਖਤਮ ਹੋ ਰਿਹਾ, ਉਹਦੇ ਉੱਤੇ ਇੱਕ ਹੋਰ ਚੱਪਲੀ ਮਾਰਦੀ ਹੈ ਵੀਡੀਓ ਨੂੰ ਦੇਖੋ ਤੁਸੀਂ। ਕੁਝ ਕੁ ਵੈਕੈਂਸੀਆਂ ਦੀ ਖਾਤਰ ਸਾਢੇ ਪੰਜ ਸੌ ਤੋਂ ਵੱਧ ਜਿਹੜੇ ਸਟੂਡੈਂਟ ਪਹੁੰਚੇ ਹੋਏ ਆ, ਇਹਨਾਂ ਨੂੰ ਨੌਕਰੀ ਕਿੱਥੇ ਮਿਲਣੀ? ਮਜ਼ਾਕ ਉਡਾਉਂਦੇ ਸੀਗੇ ਪਹਿਲਾਂ ਹਿੰਦੁਸਤਾਨ ਦਾ ਕਿ ਦੇਖੋ ਜੀ ਫਾਰਮ ਲੱਖਾਂ ਭਰਵਾ ਲੈਂਦੇ ਆ ਤੇ ਕੰਮ ਕੁਝ ਲੋਕਾਂ ਦਾ ਹੁੰਦਾ, ਤੇ ਸੇਮ ਚੀਜ਼ ਦੇਖੋ ਤੁਸੀਂ। ਔਰ ਇੱਥੇ ਗੱਲ ਬਸ ਨਹੀਂ ਹੈਗੀ, ਗੋਰੇ ਖੁਦ ਰੋ ਰਹੇ ਆ ਕੈਨੇਡਾ ਦੀ ਵੀਡੀਓ ਬਣਾ ਬਣਾ ਕੇ, ਹੰਝੂ ਭਰ ਰਹੇ ਆ ਕਿ ਇਹ ਹਾਲਾਤ ਅਸੀਂ ਕੈਨੇਡਾ ਦੇ ਕਦੇ ਨਹੀਂ ਦੇਖੇ ਸੀ ਜਿਹੜੇ ਰਿਸੈਸ਼ਨ ਨੇ ਕਰ ਦਿੱਤੇ ਆ। ਹੈਰਾਨ ਹੋਵੋਗੇ, ਉਹ ਵੀਡੀਓ ਇੱਕ ਹੋਰ ਦੇਖੋ ਤੁਸੀਂ, ਮਾਲ ਦੇ ਵਿੱਚੋਂ ਰਾਸ਼ਨ ਚੋਰੀ ਕੀਤਾ ਜਾ ਰਿਹਾ ਹੈਗਾ ਫੈਮਿਲੀ ਵੱਲੋਂ, ਔਰ ਇਹ ਕੁੜੀ ਦੇਖੋ ਤੁਸੀਂ ਟਰਾਲੀ ਭਰੀ ਰਾਸ਼ਨ ਦੀ ਕਿਵੇਂ ਭਜਾ ਕੇ ਲਿਜਾ ਰਹੀ ਹੈ, ਔਰ ਗੋਰਾ ਕਹਿ ਰਿਹਾ ਲੈਟ them ਗੋ, ਇਹਨਾਂ ਨੂੰ ਜਾਣ ਦਿਓ, ਫੜੇ ਹੀ ਜਾਣੇ ਆ ਬਾਅਦ ਦੇ ਵਿੱਚ। ਲੜੇ ਵੀ, ਮੂੰਹ ਤੇ ਮੁੱਕੇ ਵੀ ਖਾਧੇ ਰਾਸ਼ਨ ਦੀ ਖਾਤਰ। ਜਦੋਂ ਕੰਮ ਹੈ ਹੀ ਨਹੀਂ ਕੋਈ, ਕੰਮ ਕੋਈ ਕਰ ਹੀ ਨਹੀਂ ਸਕਦਾ ਗਾ, ਤਾਂ ਉਹ ਖਾਣਗੇ ਪੀਣਗੇ ਕਿੱਥੋਂ, ਕਿਰਾਏ ਕਿੱਥੋਂ ਉਤਾਰਨਗੇ, ਫੀਸਾਂ ਕਿੱਥੋਂ ਉਤਾਰਨਗੇ? ਸਿੰਪਲ ਜਿਹਾ ਸਵਾਲ ਆ, ਜਦੋਂ ਕੰਮ ਹੈ ਨਹੀਂ ਗਾ। ਇੱਕ ਗੱਲ ਕਿਉਂ ਨਹੀਂ ਸਮਝ ਆਉਂਦੀ ਗੀ ਲੋਕਾਂ ਦੇ ਵੀ ਕੰਮ ਹੈ ਨਹੀਂ ਭਰਾਵੋ, ਹੈ ਨਹੀਂ ਕੰਮ।
ਕਿਉਂ ਨਹੀਂ ਗੱਲ ਸਮਝ ਆਉਂਦੀ? ਕਿਉਂ ਬਾਰ-ਬਾਰ ਲੋਕਾਂ ਨੂੰ ਉੱਥੇ ਕੁੜੀਆਂ ਮੁੰਡਿਆਂ ਨੂੰ ਜਿਹੜੇ ਏਜੰਟ ਜਿਹੜੇ ਉਹ ਧੱਕੀ ਜਾਂਦੇ ਆ? ਔਰ ਲੋਕ ਵੀ ਪਤਾ ਨਹੀਂ ਯਾਰ ਕਿਹੜੀ ਦੁਨੀਆ ਦੇ ਵਿੱਚ, ਕਿਹੜੇ ਜੰਗਲ ਦੇ ਵਿੱਚ ਰਹਿੰਦੇ ਆ, ਜਿਹੜੇ ਉਹਨਾਂ ਨੂੰ ਮੌਜੂਦਾ ਹਾਲਾਤ ਨਹੀਂ ਦੀਂਹਦੇ ਉੱਥੋਂ ਦੇ। ਮੌਜੂਦਾ ਹਾਲਾਤ ਇੰਸਟਾਗ੍ਰਾਮ ਦੇਖੋ ਤੁਸੀਂ, ਹਰ ਤੀਜੀ ਵੀਡੀਓ ਕੈਨੇਡਾ ਦੇ ਬਾਰੇ ਆ। ਕੀ ਹਾਲ ਹੋਏ ਪਏ ਆ। ਕੋਈ ਕੰਮ ਨਹੀਂ ਕਿਸੇ ਨੂੰ, ਕੋਈ ਕੰਮ ਨਹੀਂ, ਨਵਾਂ ਚਾਹੇ ਪੁਰਾਣਾ, ਬੁੱਢਾ ਚਾਹੇ ਜਵਾਨ, ਕੋਈ ਵੀ ਆ, ਕਿਸੇ ਨੂੰ ਕੋਈ ਕੰਮ ਨਹੀਂ। ਤਾਂ ਉਹ ਕੀ ਕੰਮ ਕਰਨਗੇ? ਚੋਰੀਆਂ, ਡਕੈਤੀਆਂ, ਮਾੜੇ ਕੰਮ, ਲੁੱਟਾਂ ਖੋਹਾਂ ਔਰ ਗਲਤ ਕੰਮ। ਇਦੂੰ ਬਿਨਾਂ ਉਹਨਾਂ ਕੋਲ ਕੀ ਆਪਸ਼ਨ ਰਹਿ ਜਾਊਗਾ? ਉੱਥੋਂ ਦੇ ਵਸਨੀਕ ਜਦੋਂ ਰੋ ਰਹੇ ਆ ਤਾਂ ਬਾਹਰੋਂ ਗਏ ਪ੍ਰਵਾਸੀ ਕੀ ਕਰਨਗੇ ਉੱਥੇ? ਸਿੰਪਲ ਜਿਹੀ ਗੱਲ ਆ, ਇੰਨੀ ਕੁ ਗੱਲ ਨਹੀਂ ਸਮਝ ਆਉਂਦੀ ਗੀ। ਆਸਟ੍ਰੇਲੀਆ ਨੂੰ ਮੂਵ ਕਰ ਲਓ ਯਾਰ, ਆਸਟ੍ਰੇਲੀਆ ਦੇ ਵਿੱਚ ਇੰਨਾ ਪੈਸਾ ਗਾ ਨਾ ਵਾਹ। ਇੱਕ ਕਾਮਨ ਜਿਹੜਾ ਬੰਦਾ, ਜਿਹੜਾ ਲੇਬਰ ਬੰਦਾ ਵੀ ਉੱਥੇ ਚਾਰ ਚਾਰ ਪੰਜ ਪੰਜ ਲੱਖ ਰੁਪਈਆ ਮਹੀਨੇ ਦਾ ਬਣਾ ਲੈਂਦਾ ਗਾ। ਤੁਸੀਂ ਤਾਂ ਐਜੂਕੇਟਡ ਆ, ਸਟੂਡੈਂਟ ਜੇ ਰਹਿਣਗੇ, ਪਤਾ ਨਹੀਂ ਕਿਉਂ ਕੈਨੇਡਾ ਦੀ ਪੀਪਲੀ ਵਜਾਈ ਜਾਂਦੇ ਆ। ਆਸਟ੍ਰੇਲੀਆ ਬਹੁਤ ਵੱਡਾ ਦੇਸ਼ ਆ, ਪਰ ਕੈਨੇਡਾ ਕੈਨੇਡਾ ਕਰਦਿਆਂ ਨੇ ਮਾਂਜ ਤੇ ਰੱਖਤਾ ਲੋਕਾਂ ਨੂੰ। ਦੇਖੋ ਕੀ ਹਾਲਾਤ ਹੋਏ ਪਏ ਆ, ਕੀ ਹਾਲਾਤ ਹੋਏ ਪਏ ਆ। ਜੇ ਤੁਹਾਡਾ ਕੋਈ ਵੀ ਜਾਣ ਪਛਾਣ ਵਾਲਾ ਉੱਥੇ, ਤੁਹਾਨੂੰ ਫੋਨ ਕਰਕੇ ਪੁੱਛੋ, ਵੈਰੀਫਾਈ ਕਰੋ, ਆ ਵੀਡੀਓ ਭੇਜ ਕੇ ਭਾਈ ਦੱਸੋ ਆ ਗੱਲ ਸੱਚ ਆ ਕਿ ਝੂਠ। ਕੋਈ ਨਕਲੀ ਵੀਡੀਓ ਤਾਂ ਉੱਥੇ ਵਾਰ-ਵਾਰ ਬਣਾਉਂਦਾ ਨਹੀਂ ਫਿਰਦਾ ਤੀਜੇ ਦਿਨ। ਤਾਂ ਵੀਰ ਬਣੇ ਸਾਰਿਆਂ ਦੇ ਕੋਲ ਇਹ ਵੀਡੀਓ ਸ਼ੇਅਰ ਕਰੋ। ਕਿਉਂ ਕਿਸੇ ਦੇ ਔਲਾਦਾਂ ਨੂੰ ਉੱਥੇ ਨੱਕਾ, ਕਿਸੇ ਕੁੜੀਆਂ ਨੂੰ, ਕਿਸੇ ਮੁੰਡਿਆਂ ਨੂੰ, ਇਨੋਸੈਂਟ ਨੂੰ ਕਿਉਂ ਫਸਾਉਣਾ ਉੱਥੇ, ਕਿਉਂ ਟੌਰਚਰ ਕਰਵਾਉਣਾ ਗਾ? ਨਾ ਪੈਸੇ ਖਰਾਬ ਕਰੋ ਉੱਥੇ ਨੂੰ। ਸ਼ੇਅਰ ਕਰੋ ਵੀਰ ਬਣ ਕੇ ਵੱਧ ਤੋਂ ਵੱਧ ਇਹ ਵੀਡੀਓ ਨੂੰ। ਆਪਾਂ ਮਿਲਦੇ ਹਾਂ ਨਵੀਂ ਇਨਫੋਰਮੇਸ਼ਨ ਦੇ ਨਾਲ।